ਸਤਿ ਸ੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ। ਦੋਸਤੋ, ਤੁਹਾਨੂੰ ਪਤਾ ਆਪਾਂ ਨੇ ਵੀਹ ਪੱਚੀ ਦਿਨ ਪਹਿਲਾਂ ਸੜਕ ਦੇ ਕਿਨਾਰੇ ਆ ਸਕੂਲ ਵਾਲੀ ਸਾਈਡ ਬੂਟੇ ਲਗਾਏ ਸੀ, ਤੇ ਅੱਜ ਨਰੇਗਾ ਵੱਲੋਂ ਪੇਡਿਆਂ ਦੀ ਜਿਹੜੀ ਕਿ ਸਾਫ਼ ਸਫਾਈ ਆਪਣੀ ਕੀਤੀ ਗਈ ਆ। ਆ ਦੇਖ ਸਕਦੇ ਹੋ ਤੁਸੀਂ। ਤੇ ਜਿਹੜੇ ਆਪਾਂ ਨੇ ਤਿੰਨ ਸਾਲ ਪਹਿਲਾਂ ਲਗਾਏ ਸੀ ਬੂਟੇ, ਤਾਂ ਉਹ ਦੂਸਰੀ ਸਾਈਡ ਸੀਗੇ, ਆਹ ਵਾਲੇ ਪੇਡੇ ਨੇ। ਤੇ ਐਤਕੀ ਆਪਾਂ ਨੇ ਆਹ ਬੂਟੇ ਲਗਾਏ ਨੇਗੇ ਸਾਰੇ ਆਪਣਾ। ਦੇਖੋ, ਸਾਫ਼ ਸਫਾਈ ਕਰ ਦਿੱਤੀ। ਪਹਿਲਾਂ ਉਰੇ ਬਹੁਤ ਜ਼ਿਆਦਾ ਘਾਹ ਸੀ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਤੇ ਹੁਣ ਇਹਨਾਂ ਦੀ ਗਰੋਥ ਵੀ ਜ਼ਿਆਦਾ ਹੋ ਗਈ। ਤੇ ਅੱਜ ਆਪਾਂ ਇਹਨਾਂ ਦੇ ਵਿੱਚ ਪਾਣੀ ਪਾਵਾਂਗੇ ਸਾਰਿਆਂ ਦੇ ਵਿੱਚ। ਦੇਖੋ ਤੁਸੀਂ, ਪਾਣੀ ਦੀ ਲੋੜ ਸੀ ਇਹਨਾਂ ਨੂੰ, ਕਿਉਂਕਿ ਪਹਿਲਾਂ ਪੰਜ ਛੇ ਦਿਨ ਪਹਿਲਾਂ ਮੀਂਹ ਪੈ ਚੁੱਕਿਆ ਸੀ, ਤੇ ਮੀਂਹ ਤੋਂ ਬਾਅਦ ਹੁਣ ਪਾਣੀ ਪਾਵਾਂਗੇ, ਕਿਉਂਕਿ ਕਾਫੀ ਦਿਨ ਹੋ ਗਏ ਤੇ ਮੀਂਹ ਦੀ ਲੋੜ ਸੀ। ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਵਧੀਆ ਗਰੋ ਕਰ ਰਹੇ ਨੇ ਸਾਰੇ ਹੀ ਬੂਟੇ। ਤੇ ਆ ਆਪਾਂ ਨੇ ਤਿੰਨ ਸਾਲ ਪਹਿਲਾਂ ਲਗਾਏ ਸੀ ਇੱਧਰ, ਇਹ ਵੀ ਆਪਣੇ ਵਧੀਆ ਚੱਲ ਰਹੇ ਨੇਗੇ। ਤਾਂ ਦੋਸਤੋ, ਆਪਣੀ ਜਿਹੜੀ ਦੇਖਭਾਲ ਆ ਉਹ ਲਗਾਤਾਰ ਜਾਰੀ ਆ। ਜਿੰਨੇ ਵੀ ਆਪਾਂ ਨੇ ਬੂਟੇ ਲਗਾਏ ਸੀਗੇ, ਆਹ ਦੇਖੋ ਦੋਸਤੋ, ਸਾਰੇ ਵਧੀਆ ਗਰੋ ਕਰ ਰਹੇ ਨੇਗੇ। ਤੇ ਇਹਨਾਂ 'ਚ ਪਾਣੀ ਪਾ ਚੁੱਕੇ ਆ। ਆਹ ਦੇਖੋ, ਸਾਰੇ ਹੀ ਆਪਣੇ ਵਿਰਾਸਤੀ ਰੁੱਖ ਨੇ। ਤਾਂ ਦੋਸਤੋ, ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਆਪਾਂ ਨੂੰ ਸਪੋਰਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਆਪਾਂ ਤੁਹਾਡੀ ਹੌਸਲਾ ਅਫਜ਼ਾਈ ਦੇ ਨਾਲ ਹੋਰ ਵੱਧੋ ਵੱਧ ਰੁੱਖ ਲਗਾ ਸਕੀਏ। ਧੰਨਵਾਦ।